ChatGPT ਤੇ ਭਾਈ ਅੱਜ ਕੱਲ੍ਹ ਹਰੇਕ ਬੰਦਾ ਵਰਤ ਰਿਹਾ, ਜਿਹਨੂੰ ਕੋਈ ਬਹੁਤਾ ਕੋਈ ਕਹਿ ਲਓ ਕਿ ਅੰਗਰੇਜ਼ੀ ਵੀ ਜਿਹਦੀ ਬਾਹਲੀ ਵਧੀਆ ਨਹੀਂ ਹੈਗੀ, ਉਹ ਵੀ ਅੱਜ ਕੱਲ੍ਹ ਦੇਸੀ ਜਿਹੇ ਤਰੀਕੇ ਨਾਲ ChatGPT ਚਲਾ ਲੈਂਦਾ, ਕਹਿੰਦੇ ਪੰਜਾਬੀ 'ਚ ਵੀ ਚੱਲ ਜਾਂਦੀ ਹੈ। ਅਤੇ ਪਰ ChatGPT ਹੈ ਜਾਂ ਫਿਰ ਆਪਾਂ ਬਾਕੀ ਸੋਸ਼ਲ ਮੀਡੀਆ ਦੇ ਜਿਹੜੇ ਐਪ ਵਗੈਰਾ ਯੂਜ਼ ਕਰਦੇ ਹਾਂ, ਉਹਨਾਂ ਬਾਰੇ ਤਾਂ ਆਪਾਂ ਨੂੰ ਪਤਾ ਲੱਗਦਾ। ChatGPT ਵੀ ਕਹਿੰਦੇ ਬਈ ਬਹੁਤ ਦਿਮਾਗ 'ਤੇ ਵੀ ਅਸਰ ਪਾਉਂਦੀ ਆ, ਉਹਦਾ ਵੀ ਨੁਕਸਾਨ ਹੈ, ਅਤੇ ਕੁਛ ਕੋਈ ਇੱਦਾਂ ਦੀਆਂ ਜਾਣਕਾਰੀਆਂ ਵੀ ਕੱਢ ਕੇ ਦੇ ਦਿੰਦੀ ਹੈ। ਬੰਦੇ ਬਾਰੇ ਤੁਸੀਂ ਪੁੱਛੋ ਤਾਂ ਬੜਾ ਕੁਛ ਖੋਲ੍ਹ ਕੇ ਦੇ ਦਿੰਦੀ ਹੈ।
ਦੇਖੋ, ChatGPT ਬਾਰੇ ਇੱਕ ਜਿਹੜੀ ਰਿਸਰਚ ਆਈ ਆ, ਉਹ ਇਹ ਕਹਿੰਦੀ ਹੈ ਕਿ ਜਿਹੜੇ ਹੱਦੋਂ ਜ਼ਿਆਦਾ ਨਿਰਭਰ ਹੋ ਗਏ ਇਹਦੇ ਤੇ, ਉਹ ਭੁਲੱਕੜ ਹੋ ਰਹੇ ਆ, ਮਤਲਬ ਕਿ ਯਾਦਾਸ਼ਤ ਵਗੈਰਾ ਜਾਂ ਜਿਹੜੀਆਂ ਦਿਮਾਗ ਦੇ ਨਾਲ ਜੁੜੀਆਂ ਚੀਜ਼ਾਂ ਹੁੰਦੀਆਂ ਕਿ ਉਹਨਾਂ ਦੇ ਵਿੱਚ ਉਹਨਾਂ ਨੂੰ ਨੁਕਸਾਨ ਪਹੁੰਚ ਰਿਹਾ।
ਜੀ। ਜੀ।
ਉਹਨਾਂ ਦੇ ਮੁਕਾਬਲਤਨ ਜਿਹੜੇ ਲੋਕ ਗੂਗਲ ਤੇ ਡਿਪੈਂਡ ਨੇ, ਸਰਚ ਇੰਜਣ ਤੇ, ਦੋਨਾਂ 'ਚ ਫਰਕ ਹੈ ਨਾ।
ਹੂੰ। ਜੀ।
ਤੇ ਏ ਆਈ ਤਾਂ ਇਦਾਂ ਦਾ ਹੀ ਮਸਲਾ ਹੈ ਕਿ ਹਾਂ, ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਤੇ ਇੱਕ ਬਹੁਤ ਵੱਡੀ ਬਹਿਸ ਛਿੜਦੀ ਹੈ।
ਹੂੰ।
ਹੁਣ ਤੇ ChatGPT ਛੱਡੋ, ਗਰੋਕ ਕਿ ਪਤਾ ਨਹੀਂ ਕੀ ਕੁਛ ਆ।
ਕਾਫੀ ਕੁਛ ਲਗਾਤਾਰ ਬੰਦਾ ਆ ਰਿਹਾ।
ਹਾਂਜੀ ਹਾਂਜੀ, ਮੈਨੂੰ ਜ਼ਿਆਦਾ ਤੇ ਨਹੀਂ ਇਸਤੇਮਾਲ ਕਰਨਾ ਆਉਂਦਾ, ਕਈ ਵਾਰ ਕੀ ਕੀਤਾ, ਬੜਾ ਸੀਮਤ ਆ।
ਜੀ। ਪਰ ਆਪਾਂ ਤਾਂ ਇੱਕ ਟੈਸਟਿੰਗ ਦੇ ਤੌਰ 'ਤੇ ਕਈ ਵਾਰੀ ਕਰਦੇ ਆ ਨਾ।
ਨਹੀਂ ਨਹੀਂ, ਮੈਂ ਮਤਲਬ ਕਿ ਕੁਝ ਚੀਜ਼ਾਂ ਕਈ ਵਾਰ ਪੁੱਛੀ ਦੀਆਂ ਵੀ ਕਿੰਨਾ ਕੁ ਕੱਢਦੇ ਆ, ਕੋਈ ਮਟੀਰੀਅਲ ਹਾਸਲ ਕਰਨਾ ਹੁੰਦਾ, ਅੱਛੀ ਚੀਜ਼ ਹੈ, ਪਰ ਟੋਟਲੀ ਡਿਪੈਂਡ ਨਹੀਂ ਹੈ ਕਿ ਡਾਟਾ ਉੱਥੋਂ ਹੀ ਇਕੱਠਾ ਕਰਨਾ।
ਜੀ। ਹੂੰ ਹੂੰ। ਜੀ ਜੀ।
ਇਹ ਕਹਿੰਦੇ ਕਿ ਜ਼ਿਆਦਾਤਰ ਉਹ ਲੋਕ ਭੁਲੱਕੜ ਹੋ ਰਹੇ ਆ। ਹੁਣ ਗੱਲ ਫਿਰ ਉੱਥੇ ਆ ਜਾਏਗੀ ਸਾਹਿਬ। ਆਪਾਂ ਤੁਹਾਨੂੰ ਯਾਦ ਹੈ ਕਿ ਇੱਕ ਦਿਨ ਗੱਲ ਕਰਦੇ ਸੀ ਤੇ ਮੈਂ ਤੁਹਾਨੂੰ ਕਿਹਾ ਸੀਗਾ ਕਿ ਸਾਡੇ ਲੋਕ ਰੀਲਾਂ ਨਾਲ, ਸਕਰੋਲਿੰਗ ਨਾਲ ਜੁੜ ਕੇ ਜਿਹੜਾ ਧਿਆਨ ਕੇਂਦਰਿਤ ਕਰਨ ਦਾ ਇੱਕ ਕੁਦਰਤੀ ਸਮਾਂ ਸੀ ਜਾਂ ਨਿਜ਼ਾਮ ਸੀ, ਉਹਨੂੰ ਡਿਸਟਰਬ ਕਰ ਰਹੇ ਆ।
ਹੂੰ। ਜੀ।
ਸਮਝਦੇ ਹੋ ਨਾ?
ਹੂੰ। ਵੀ ਉਹ ਧਿਆਨ ਉਸ 'ਤੇ ਕੇਂਦਰਿਤ ਹੁੰਦਾ ਹੀ ਨਹੀਂ, ਉਸ 'ਤੇ ਉਹ ਵੀ ਭਜਾਉਂਦਾ।
ਜਿਵੇਂ ਸਰ ਮਾਫ ਕਰਨਾ, ਜਿਵੇਂ ਸੈਕਸ ਦਾ ਇੱਕ ਨੈਚੁਰਲੀ ਟਾਈਮ ਹੈ, ਇੰਟਰਕੋਰਸ ਦਾ, ਇਕਾਗਰਤਾ ਦਾ ਵੀ ਇੱਕ ਕੁਦਰਤੀ ਟਾਈਮ ਆ।
ਜੀ। ਹੂੰ। ਬਿਲਕੁਲ।
ਪਹਿਲਾਂ ਲੋਕ ਕਿੰਨੀ ਪੜ੍ਹਾਈ ਕਰ ਜਾਂਦੇ ਸੀ, ਇੱਕ ਸਿਟਿੰਗ 'ਚ ਬੁੱਕ ਪੂਰੀ ਕਰ ਜਾਂਦੇ ਸੀ।
ਹੂੰ।
ਹੁਣ ਮੈਂ ਕਈ ਵਾਰ ਲਿਖਦਾ ਸਰ, ਤਾਂ ਕਹਿ ਦਿੰਦੇ ਪੋਸਟ ਲੰਮੀ ਹੋ ਗਈ, ਪੋਸਟ ਹੀ ਲੰਮੀ ਹੋ ਗਈ।
ਜੀ।
ਜੇ ਮੈਂ ਕੋਈ ਵੀਡੀਓ ਬਣਾਉਣਾ, ਮਤਲਬ ਕਿ ਆਪਦੇ ਬੰਨੀ ਉਹ ਰੀਝ ਲਾ ਕੇ ਜਾਣਕਾਰੀ ਵਾਸਤੇ, ਉਹ ਕਹਿਣਗੇ ਕਿ ਯਾਰ ਤੂੰ ਗੱਲ ਲਮਕਾਇਆ ਨਾ ਕਰ, ਮਤਲਬ ਕਿ ਇੱਕ ਲਾਈਨ 'ਚ ਦੱਸ ਦੇ ਕੀ ਆ।
ਜੀ। ਹਾਂ, ਉਹਨਾਂ ਨੇ ਇੱਕ ਲਿਮਟਿਡ ਟਾਈਮ ਦੇ ਤਾ, ਇੰਨੇ ਕੁ 'ਚ ਹੀ ਨਿਬੇੜ ਲਓ।
ਉਹ ਤੁਹਾਡੀ ਇਕਾਗਰਤਾ ਕਮਜ਼ੋਰ ਹੋ ਰਹੀ ਹੈ ਸਰ, ਠੀਕ ਹੈ ਨਾ?
ਜੀ।
ਤਾਂ ਉਹ ਇਕਾਗਰਤਾ ਭੰਗ ਹੁੰਦੀ ਹੈ ਤੁਹਾਡੀ।
ਹੂੰ।
ਤਾਂ ਇਸੇ ਤਰ੍ਹਾਂ ਇਹ ਦੱਸਿਆ ਜਾ ਰਿਹਾ ChatGPT ਮਾੜੀ ਗੱਲ ਨਹੀਂ ਹੈ ਸਰ, ਏ ਆਈ ਦਾ ਇਸਤੇਮਾਲ ਠੀਕ ਹੈ, ਤੁਸੀਂ ਕੁਛ ਹੱਦ ਤੱਕ ਕਰੋ, ਪਰ ਮੇਰੇ ਖਿਆਲ ਦੇ ਨਾਲ ਇਹ ਚੀਜ਼ਾਂ ਤੁਸੀਂ ਸੰਤੁਲਿਤ ਕਰੋ ਤਾਂ ਬਿਹਤਰ ਹੈ।
ਜ਼ਮਾਨੇ ਤੇ ਸਮੇਂ ਦੇ ਹਿਸਾਬ ਨਾਲ। ਹੂੰ।
ਕਿਤਾਬ ਜ਼ਰੂਰ ਪੜ੍ਹਦੇ ਰਹੋ, ਠੀਕ ਹੈ, ਇਹਦੇ ਵਾਸਤੇ ਕਿਤਾਬ ਚੀਜ਼ ਬੈਸਟ ਹੈ ਕਿ ਚਾਹੇ ਦਿਨ ਦੇ ਰਾਤ ਵੇਲੇ ਤੁਸੀਂ ਚਲੇ ਜਾਓ, ਇੱਕ ਦਿਨ ਦੇ ਪੰਜ ਪੰਨੇ ਪੜ੍ਹਨੇ, ਰਾਤ ਵੇਲੇ ਚਲੇ ਜਾਓ, ਸੌਣ ਤੋਂ ਪਹਿਲਾਂ ਫੋਨ ਪਾਸੇ ਰੱਖ ਦਿਓ, ਚਾਰ ਪੰਜ ਪੰਨੇ ਪੜ੍ਹ ਲਓ।
ਜੀ। ਹੂੰ। ਹੂੰ।
ਮੈਂ ਮਤਲਬ ਕਿ ਘਰੇ ਹੋਵਾਂ ਨਾ ਤੇ ਜਵਾਕ ਕਿਤੇ ਇੱਧਰ ਉੱਧਰ ਹੋਣ ਤੇ ਜਾਂ ਉੱਦਾਂ ਹੀ ਸਾਰੇ ਕਹਿਣ ਵੀ ਲੈ ਪੈ ਜਾਓ ਪੈ ਜਾਓ ਬਈ ਹੁਣ ਪੈ ਜਾਈਏ ਘੰਟਾ, ਤਾਂ ਮੈਂ ਘਰ ਦੀ ਤੋਂ ਚੋਰੀ ਨਿਕਲ ਕੇ ਤੇ ਕਿਤਾਬ ਚੱਕ ਕੇ ਤੇ ਪਾਸੇ ਜਿਹੇ ਪੜ੍ਹਨ ਲੱਗ ਪਈਦਾ ਤੇ ਠੀਕ ਹੈ ਜੀ, ਵੀ ਸੌਂ ਕੇ ਕੀ ਹੁਣ ਦਿਨ ਦਿਨ ਦੇ ਵਿੱਚ ਕੀ ਕਰ ਲਾਂਗੇ।
ਜੀ। ਹੂੰ। ਹੂੰ।
ਮਤਲਬ ਕਿ ਮੇਰੀ ਆਪਣੀ ਜਿਹੜੀ ਕਹਿ ਲਓ ਜ਼ਿੰਦਗੀ ਆ, ਉਹਦਾ ਨਿਚੋੜ ਆ ਕਿ ਜੇ ਤੁਸੀਂ ਕਿਤਾਬ ਨਾਲ ਨਾਲ ਰੱਖੋਗੇ, ਇਸ ਤਕਨੀਕ ਦੇ ਕਿਤਾਬ ਪੜ੍ਹਦੇ ਜਾਓ, ਇੱਕ ਤਾਂ ਤੁਹਾਡੀ ਜਿਹੜੀ ਪੜ੍ਹਨ ਦੀ ਸਮਰੱਥਾ ਉਹ ਠੀਕ ਰਹੇਗੀ, ਦੂਸਰਾ ਇਕਾਗਰਤਾ ਜਿਹੜੀ ਹੈ ਨਾ ਤੁਹਾਡੀ, ਉਹ ਵੀ ਸਹੀ ਰਹੇਗੀ, ਤੇ ਤੀਜਾ ਇਹ ਹੈ ਕਿ ਭੁਲੱਕੜ ਨਹੀਂ ਬਣੋਗੇ, ਚੀਜ਼ਾਂ ਯਾਦ ਰਹਿਣੀਆਂ ਸ਼ੁਰੂ ਹੋ ਜਾਂਦੀਆਂ ਨੇ ਜੀ।
ਜੀ। ਜੀ ਜੀ। ਹੂੰ। ਬਿਲਕੁਲ। ਯਾਦ ਰਹਿੰਦੀ, ਬਿਲਕੁਲ। ਕਿਤਾਬ ਦੇ ਜਿਹੜੇ ਨਾ ਸ਼ਬਦ ਵੀ ਆ ਉਹ ਚੱਲਦੇ ਆ ਤੁਹਾਡੇ ਅੰਦਰ, ਤੁਰਦੇ ਫਿਰਦੇ ਰਹਿੰਦੇ ਆ ਲਗਾਤਾਰ ਉਹ।
ਹੂੰ ਹਾਂਜੀ, ਬਿਲਕੁਲ ਬਿਲਕੁਲ। ਮੈਂ ਪੜ੍ਹ ਰਿਹਾ ਜੀ ਹੁਣ, ਬੇਅੰਤ ਸਿੰਘ ਤੇ ਕਿਤਾਬ ਲਿਖੀ ਹੈ ਸਾਡੇ ਸਨਮਾਨਯੋਗ ਉਜਾਗਰ ਸਿੰਘ ਹੋਰਾਂ ਨੇ, ਉਹ ਚੱਲ ਰਹੀ ਹੈ ਕਿਤਾਬ। ਤਾਂ ਉਹ ਵੀਹ ਕੁ ਪੰਨੇ ਪੜ੍ਹੇ ਤੇ ਉਹਦੇ ਚ ਦੋ ਚੀਜ਼ਾਂ ਮੈਨੂੰ ਬਹੁਤ ਇੰਟਰਸਟਿੰਗ ਮਿਲੀਆਂ, ਗਾਂਹ ਕੰਮ ਆਉਂਦੀਆਂ ਨੇ ਸਭ।
ਜੀ। ਹੂੰ।
ਠੀਕ ਹੈ ਨਾ, ਜਦੋਂ ਤੁਸੀਂ ਵਿਸ਼ਲੇਸ਼ਣ ਦੇ ਫੀਲਡ ਚੋਂ ਜਾਂ ਪੱਤਰਕਾਰਤਾ ਦੇ ਫੀਲਡ ਚੋਂ ਜਾਂ ਐਂਕਰ ਵੀ ਹੋ ਤੁਸੀਂ, ਤੁਹਾਨੂੰ ਇਹ ਚੀਜ਼ਾਂ ਬਹੁਤ ਜ਼ਰੂਰੀ ਹੁੰਦੀਆਂ ਨੇ ਜੀ।
ਹਾਂਜੀ ਹਾਂਜੀ, ਬਿਲਕੁਲ। ਜਾਣਕਾਰੀਆਂ ਹਰ ਬੰਦੇ ਨੂੰ ਚਾਹੀਦੀਆਂ ਨੇ, ਗੱਲ ਕਰਨੀ ਹੈ ਜਦੋਂ ਤੁਸੀਂ ਤੇ ਹਰ ਵੇਲੇ ਚਾਹੀਦੀਆਂ ਨੇ।
ਜੀ ਜੀ।
ਖੈਰ ਚੱਲਦੇ ਹਾਂ ਆਪਾਂ ਨਾਲ ਨਾਲ ਅਗਲੀ ਖਬਰ ਵੱਲ ਵੀ। ਤੇ ਮਿੱਤਰ ਕਹਿ ਰਹੇ ਨੇ ਫੇਕ ਵੀ ਬਹੁਤ ਕੁਛ। ਹਾਂਜੀ, ਉਹ ਤੇ ਬੜੀਆਂ ਸਾਰੀਆਂ ਚੀਜ਼ਾਂ ਹੁੰਦੀਆਂ ਨੇ, ਲੱਭਣ 'ਤੇ ਵੀ ਹੁੰਦਾ ਵੀ ਤੁਸੀਂ ਲੱਭ ਕੀ ਰਹੇ ਹੋ, ਉੱਦਾਂ ਦੀਆਂ ਚੀਜ਼ਾਂ ਲੱਭ ਜਾਂਦੀਆਂ ਕਈ ਵਾਰੀ। ਬਾਕੀ ਬੰਦੇ ਦੀ ਰੁਚੀ 'ਤੇ ਵੀ ਡਿਪੈਂਡ ਕਰਦਾ।